ਤੁਹਾਡੀ ਕਣਕ ਗਈ ਐਤਕੀ ਅੱਧੇ ਰੇਟ ਤੇ ਵਿਕੂ, ਤੁਹਾਡਾ ਝੋਨਾ ਅਗਲੀ ਵਾਰੀ 1100 1200 ਨੂੰ ਪੁੱਛਣਾ ਕਿਸੇ ਨੇ ਨਹੀਂ। ਜਦੋਂ ਤੁਹਾਡੀ ਵਿਕਣੀ ਨਹੀਂ, ਤੁਹਾਡਾ ਜਨਾਜ਼ਾ ਆਪੇ ਨਿਕਲ ਗਿਆ। ਜਨਾਜ਼ਾ ਨਿਕਲ ਗਿਆ ਤੇ ਜ਼ਮੀਨਾਂ ਦੇਣ ਲੱਗ ਗਏ। ਜ਼ਮੀਨਾਂ ਜਦੋਂ ਅਗਲੇ ਨੇ ਅੱਜ 20 ਦੀ ਆ, ਕੱਲ੍ਹ ਨੂੰ 30 ਦਾ ਰੇਟ ਲਾਤਾ, ਤੁਸੀਂ ਤਾਂ ਫੜਕ ਫੜਕ ਜਾਓਗੇ। ਪਰ ਵੇਚਣ ਤੋਂ ਪਹਿਲਾਂ ਪੁਆਧ 'ਚ ਇੱਕ ਗੇੜਾ ਦੇ ਆਇਓ। ਇੱਕ ਬੰਦੇ ਨੇ 17 ਡੈਵਰਾਂ ਕਢਾਈਆਂ ਸੀ ਇਕੱਠੀਆਂ, 17 ਡੈਵਰਾਂ। ਅੱਜ ਉਹਦਾ ਹਾਲ ਦੇਖ ਆਇਓ ਜਾ ਕੇ 17 ਡੈਵਰਾਂ ਵਾਲੇ ਦਾ। ਮੈਂ ਕੈਨੇਡਾ 'ਚ ਵੀ ਆ ਤਾਂ ਖੇਤੀ ਕਰਦਾ ਤੇ ਜ਼ਮੀਨ ਹੈ ਕੋਲੇ। ਕਿਉਂ ਹੈ? ਸਾਰੀ ਅਰਥ ਵਿਵਸਥਾ ਮੰਨ ਲਓ ਤਹਿਸ ਨਹਿਸ ਹੋ ਗਈ। ਤੁਹਾਡੇ ਕੋਲੇ 2 ਏਕੜ ਵੀ ਜ਼ਮੀਨ ਆ ਨਾ, ਤੁਸੀਂ ਬੀਜ ਕੇ ਉਹ 'ਚ ਕੁਝ ਖਾ ਲਓਗੇ। ਤਾਂ ਮੈਂ ਹੋਟਲ ਨਹੀਂ ਲਏ, ਤਾਂ ਮੈਂ ਟਰੱਕਾਂ 'ਚ ਨਹੀਂ ਪਿਆ, ਤਾਂ ਮੈਂ ਟੈਕਸੀਆਂ ਨਹੀਂ ਚਲਾਈਆਂ, ਤਾਂ ਮੈਂ ਪੀਜ਼ਾ ਸਟੋਰ ਨਹੀਂ ਖੋਲ੍ਹੇ। ਜ਼ਮੀਨ ਤਾਂ ਲਈ ਆ, ਇਹਦਾ ਰੇਟ ਸਦਾ ਵੱਧਦਾ ਰਹਿੰਦਾ ਹੈ। ਨੰਬਰ 1, ਕਦੇ ਬੰਦੇ ਨੂੰ ਮਰਨ ਨਹੀਂ ਦਿੰਦੀ, ਜੇਲ੍ਹ 'ਚ ਵੀ ਬੈਠਾ ਬੰਦੇ ਨੂੰ ਛੁਡਾ ਲਿਆਊ, ਪਰ ਬੰਦਾ ਇਹਨੂੰ ਨਹੀਂ ਛੁਡਾ ਸਕਦਾ ਇੱਕ ਵਾਰੀ ਵੇਚਤੀ। ਅਰਥ ਵਿਵਸਥਾ ਤਹਿਸ ਨਹਿਸ ਹੋ ਗਈ, ਮੰਨ ਲਓ ਗ੍ਰੀਨ ਹਾਊਸ ਬਣਾ ਲੂੰ, ਵਿੱਚ ਕੁਛ ਉਹਦੇ ਸਬਜ਼ੀਆਂ ਉਗਾ ਲੂੰ, ਉਬਾਲ ਕੇ ਸਬਜ਼ੀਆਂ ਖਾ ਲੂੰ, ਸਾਲ ਕੱਢ ਲੂੰ, ਦੋ ਕੱਢ ਲੂੰ, ਮਰਦਾ ਨਹੀਂ। ਸਮਝੇ? ਇੱਥੇ ਖੜੀ ਆ ਸਾਰੀ ਗੱਲ। ਸੋਤੋਂ ਜ਼ਮੀਨਾਂ ਖੋਹਣੀਆਂ ਕਿਉਂ ਆ? ਸਸਤੀ ਮਜ਼ਦੂਰ ਬਣਾ ਕੇ ਸ਼ਹਿਰਾਂ ਨੂੰ ਲਿਆਓ, 5000 ਦੇ ਕਲਸਟਰ ਬਣਾ ਦਿਓ, ਵਧੀਆ ਕਿਸਮ ਦੇ ਬੀਜ ਪੈਦਾ ਕਰੋ, ਯੂਰਪ ਤੱਕ ਵੇਚੋ। ਮੈਂ ਬਿਲ ਗੇਟਸ ਨਾਲ ਮੱਥਾ ਲਾਈ ਖੜਾ, ਮੈਂ WTO ਨਾਲ ਮੱਥਾ ਲਾਈ ਖੜਾ, ਮੈਂ ਬੁੰਗ ਤੇ ਕਰਗਿਲ ਨਾਲ ਮੱਥਾ ਲਾਈ ਖੜਾ। ਕੱਲ੍ਹ ਨੂੰ ਮੇਰਾ ਪਰਿਵਾਰ ਗਾਇਬ ਕਰ ਸਕਦੇ ਆ ਵੀ ਪਤਾ ਵੀ ਨਹੀਂ ਲੱਗਣਾ ਵੀ ਗਏ ਕਿੱਧਰ। ਆਹ ਤਾਂ ਆਪਾਂ ਕਹਿੰਦੇ ਆ ਸਾਹਿਬਜ਼ਾਦੇ ਨੀਹਾਂ 'ਚ ਚਿਣਤੇ ਸੀ, ਮੇਰੇ ਵਾਲਿਆਂ ਦਾ ਤਾਂ ਕੋਈ ਹੱਡੀ, ਕੋਈ ਤੁਹਾਨੂੰ ਲੋਥੜਾ ਨਹੀਂ ਥਿਆਉਣਾ। ਇੰਨੀ ਬੇਨਤੀ ਹੈ ਵੀਰੇ, ਯੂਨਾਈਟ ਹੋ ਜਾਓ, ਨਹੀਂ ਤੁਹਾਡੇ ਪੋਤੇ ਪੋਤੀਆਂ ਇਹਨਾਂ ਦੇ ਚਾਕਰੀ ਕਰਨਗੇ, ਕੋਈ ਇਹਨਾਂ ਨੂੰ ਪਾਣੀ ਪਿਆਊ, ਕੋਈ ਇਹਨਾਂ ਨੂੰ ਰੋਟੀ ਖਵਾਊ। ਧੰਨਵਾਦ। ਮਿੱਤਰੋ, ਰਾਤ ਦਾ 1 ਵੱਜ ਗਿਆ। ਅੱਜ ਦੀ ਰਾਤ ਚਲੋ ਤੁਹਾਡੇ ਲੇਖੇ ਹੀ ਲਾ ਦਿੰਨੇ ਆ। ਮੈਂ ਕਿਹਾ ਯਾਰ ਵੀਡੀਓ ਇੱਕ ਛੋਟੀ ਜਿਹੀ ਬਣਾਉਣੀ ਸੀ, ਮੈਂ ਹੁਣ ਤੁਹਾਨੂੰ ਦੱਸਦਾ। ਲੋਕ ਸਭਾ ਇਲੈਕਸ਼ਨ ਆ ਗਈ ਆ। ਲੋਕ ਸਭਾ ਇਲੈਕਸ਼ਨ ਕਰਕੇ BJP ਨੇ ਜਥੇਦਾਰ ਕੌਂਕੇ ਵਾਲੀ ਰਿਪੋਰਟ ਕਢਾਤੀ ਆ। ਆਮ ਆਦਮੀ ਪਾਰਟੀ ਦੀ ਕੁੱਲ ਮਿਲਾ ਕੇ ਜਿਹੜੀ ਪਰਫਾਰਮੈਂਸ ਆ ਉਹ ਜ਼ੀਰੋ ਆ, ਠੀਕ ਆ। ਅਕਾਲੀਆਂ ਕਾਂਗਰਸੀਆਂ ਕਰਕੇ ਤੁਸੀਂ ਇਹਨਾਂ ਨੂੰ ਜਿਤਾਇਆ, 92 ਗੂੰਗੇ ਉੱਥੇ ਬਿਠਾਤੇ, ਉਹਨਾਂ ਚੋਂ ਕਿਸੇ ਇੱਕ 'ਚ ਤੰਤ ਨਹੀਂ। ਇੱਕ ਹੁੰਦਾ ਸੀ ਉਹ ਅੰਮ੍ਰਿਤਸਰ ਵਾਲਾ, ਉਹ ਕੱਢਤਾ ਪਾਸੇ, ਇੰਦਰਵੀਰ ਸਿੰਘ ਡਾਕਟਰ। ਪਹਿਲਾਂ ਜਿਹੜੇ ਚੰਗੇ ਚੰਗੇ ਸੀ ਖੁੱਡੇ ਲਾਈਨ ਲਾਤੇ। ਉਹ ਇੱਕ ਕੰਵਰ ਵਿਜੇ ਪ੍ਰਤਾਪ ਆ, ਮੈਨੂੰ ਇਹ ਨਹੀਂ ਪਤਾ ਲੱਗਿਆ ਉਹ ਰਲਿਆ ਕਿਉਂ ਇਹਨਾਂ ਨਾਲ, ਕੇਜਰੀਵਾਲ ਦੀ ਆਈਡੀਓਲੋਜੀ ਨਾਲ। ਮੈਨੂੰ ਇਹ ਨਹੀਂ ਪਤਾ ਉਹਦੀ ਆਈਡੀਓਲੋਜੀ ਕਿਹੜੇ ਹਿਸਾਬ ਨਾਲ ਮੈਚ ਕਰ ਗਈ, ਪਤਾ ਨਹੀਂ RSS ਦਾ ਕੋਈ ਉਹ।
ਉਹ ਵੀ ਬਾਦਲਾਂ ਨੂੰ ਟਾਰਗੇਟ ਕਰਨ ਨੂੰ ਸ਼ਾਇਦ। ਚਲੋ ਹੁਣ ਝੰਡਾ ਕੀ ਕਰੂਗਾ, ਆਮ ਆਦਮੀ ਪਾਰਟੀ ਕੀ ਕਰੂਗੀ? ਇਹਨਾਂ ਦੇ ਮੀਟਿੰਗਾਂ ਹੋ ਚੁੱਕੀਆਂ ਨੇ ਸਾਰੀਆਂ ਪਾਰਟੀਆਂ ਦੇ ਵੀ ਕਿਹੜੇ ਏਜੰਡੇ ਲੈ ਕੇ ਲੋਕਾਂ 'ਚ ਜਾਣਾ। ਇਹ ਤਾਂ ਰੌਲਾ ਪਾਉਣਗੇ ਵੀ 2.5 ਸਾਲ 'ਚ ਤਾਂ ਇਹ ਤੇ ਇਹ 'ਚ ਇਹਨੇ ਕੀਤਾ ਕੱਖ ਨਹੀਂ। ਉਹ ਰੌਲਾ ਪਾਊਗਾ ਬੇਅਦਬੀ ਦਾ, ਉਹ ਰੌਲਾ ਪਾਊ ਜਥੇਦਾਰ ਕੌਂਕੇ ਦਾ, ਤੇ ਤੁਹਾਡੀ ਨੌਕਰੀ, ਤੁਹਾਡਾ ਰੁਜ਼ਗਾਰ, ਤੁਹਾਡੀ MSP, ਤੁਹਾਡੀਆਂ ਫਸਲਾਂ ਕਿਧਰੇ ਗਈਆਂ? ਇੱਕ ਤਾਂ ਮੈਂ ਬੇਨਤੀ ਕਰਨੀ ਹੈ ਵੀ 1 ਫਰਵਰੀ ਤੋਂ ਕਿਸੇ ਨੇ ਮੋਟਰਸਾਈਕਲ ਵਾਲੀ ਰੇਹੜੀ ਲੈਣੀ ਆ, ਇਹ ਨਹੀਂ ਵੀ ਲੈ ਕੇ ਉਹ ਵੇਚਤੀ ਤੇ ਮੁੜ ਕੇ ਨਸ਼ਾ ਕਰ ਲਿਆ। ਰੇਹੜੀ ਲੈਣੀ ਹੈ, ਉਹਦੇ ਨਾਲ ਕੋਈ ਸੌਦਾ ਪੱਤਾ ਨਾਲ ਲੈਣਾ ਹੈ, ਕੋਈ ਰਕਸ਼ਾ ਲੈਣਾ ਹੈ, ਕੋਈ ਗੁਰਸਿੱਖ ਭਾਈ ਨੇ ਕੋਈ ਸਬਜ਼ੀ ਖਰੀਦ ਕੇ ਰੇਹੜੀ ਲਾਉਣੀ ਸਟਾਰਟ ਕਰਨੀ ਹੈ, ਕਿਸੇ ਦਾ ਕੋਈ ਬੱਚਾ ਚਾਈਲਡ ਲੇਬਰ ਕਰਦਾ, ਉਹਨੇ ਆਪ ਕੰਮ ਕਰਨ ਲੱਗਣਾ, ਵਰਕ ਫਰੋਮ ਹੋਮ ਕੋਈ ਕਰਨਾ, ਜਿਵੇਂ ਕਹਿ ਲਓ ਵੀ 10,000 15,000 ਦੀ ਮਦਦ ਹੈ ਨਾ। ਦੂਸਰਾ ਇੱਕ ਮੈਂ ਇਹ ਦੇਖਿਆ, ਇੱਕ ਹੋਰ ਨਵਾਂ ਚੱਲਣ ਚੱਲਿਆ, ਮਨੁੱਖਤਾ ਦੀ ਸੇਵਾ, ਮਿੰਟੂ ਬਾਈ ਹੁਣੀ ਵਧੀਆ ਕੰਮ ਕਰਦੇ ਆ, ਪਰ ਇੱਕ ਉਹਨਾਂ ਦਾ ਮੈਂ ਬੈਨਰ ਦੇਖਿਆ ਵੀ ਗੁਰਦੁਆਰਿਆਂ ਤੇ ਧਾਰਮਿਕ ਸਥਾਨਾਂ 'ਚ ਪੈਸਾ ਦੇਣ ਨਾਲੋਂ ਸਾਡੀ ਮਦਦ ਕਰੋ। ਉਹ ਤੁਹਾਨੂੰ ਪਤਾ ਕਿੱਥੇ ਜਾਂਦਾ ਟਾਰਗੇਟ? ਉਹ ਸਿੱਧਾ ਟਾਰਗੇਟ ਤੁਹਾਡੇ ਲੰਗਰਾਂ ਤੇ ਆ। ਤੁਹਾਨੂੰ ਪਤਾ ਸੀ ਨਾ ਉਹ ਕੀ ਕਹਿ ਰਿਹਾ ਸੀਗਾ ਵੀ ਲੰਗਰ ਬੰਦ ਕਰ ਦੇਣੇ ਚਾਹੀਦੇ ਆ ਗੁਰਦੁਆਰਿਆਂ ਦੇ, ਇਹ ਗੁਰਦੁਆਰੇ ਢਾਹ ਦੇਣੇ ਚਾਹੀਦੇ ਆ। ਉਹ ਇੱਥੋਂ ਨਿਕਲਿਆ ਹੋਇਆ ਸੀ, ਉਹ ਆਹ ਉਰੋਂ ਇੱਥੋਂ ਨਿਕਲਦਾ ਸੀ ਉਹ ਵੀ ਇਹ ਢਾਹ ਦੇਣੇ ਚਾਹੀਦੇ ਆ, ਗੁਰਦੁਆਰੇ ਚੁੱਭਦੇ ਆ। ਮੁੜ ਕੇ ਉਹ ਮੁੱਕਰ ਗਿਆ ਵੀ ਮਸਜਿਦਾਂ ਤੇ ਆ ਗਿਆ। ਠੀਕ ਆ ਕਿ ਨਹੀਂ? <laughs> ਦਿਲ ਚੋਂ ਤਾਂ ਨਿਕਲ ਗਿਆ। ਉਹ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦਾ ਟਾਰਗੇਟ ਹੀ ਲੰਗਰ ਪ੍ਰਥਾ। ਹੁਣ ਜੇ ਉੱਥੇ ਆਪਾਂ ਨਹੀਂ ਕਰਾਂਗੇ ਤਾਂ ਜਿਹੜੇ ਆਪਾਂ ਇਹ ਹਿੱਕ ਠੋਕਦੇ ਆ ਵੀ ਇੰਨੇ ਨੂੰ ਲੰਗਰ, ਹਾਂ, ਜਿਹੜਾ ਸੀਰੀਆ ਜਾ ਕੇ ਲੰਗਰ ਲਾਉਣੇ ਉਹ ਟੋਟਲ ਰੋਂਗ ਆ। ਸੋਨਾ ਚੜਾਉਣਾ, ਤਖਤੇ ਚੜਾਉਣੇ ਸੋਨੇ ਦੇ, ਟੋਟਲ ਰੋਂਗ ਆ, ਉਹਦੇ ਨਾਲ ਮੈਂ ਵੀ ਸਹਿਮਤ ਨਹੀਂ। ਮੰਦਰਾਂ ਤੇ ਸੋਨਾ ਚੜਾਉਣਾ ਬਿਲਕੁਲ ਗਲਤ ਆ। ਭੁੱਖੇ ਨੂੰ ਰੋਟੀ ਖਵਾਉਣੀ ਉਹਦੇ ਵਰਗਾ, ਕਹਿ ਲਓ ਵੀ ਰੋਟੀ ਖਵਾ ਦੇਣੀ ਕਿਸੇ ਭੁੱਖੇ ਨੂੰ, ਉਹਦੇ ਵਰਗਾ ਪੁੰਨ ਹੀ ਕਿਤੇ ਹੈ ਨਹੀਂ। ਪਰ ਇਹ ਕਹਿਣਾ ਵੀ ਧਾਰਮਿਕ ਸਥਾਨਾਂ ਨੂੰ ਦਾਨ ਦੇਣ ਨਾਲੋਂ ਇਹਨੂੰ ਦਾਨ ਕਰੋ, ਉਹ ਉਹਦੇ ਤੇ ਇੱਕ ਟਾਰਗੇਟ ਆ। ਮੈਨੂੰ ਇਹ ਨਹੀਂ ਪਤਾ ਮਿੰਟੂ ਵੀਰ ਦੇ ਦਾੜ੍ਹੀ ਰੱਖੀ ਆ, ਪੱਗ ਬੰਨ੍ਹੀ ਆ, ਕਿਉਂ ਇਹ ਕੰਮ ਕਰਦੇ ਹੋ ਤੁਸੀਂ? ਤੁਸੀਂ ਉੱਥੇ ਵੀ ਹਰਿਮੰਦਰ ਸਾਹਿਬ ਜਾ ਕੇ ਤੁਸੀਂ ਇੱਕ ਕ੍ਰੀਏਟ ਕੀਤੀ ਸੀ ਉਦੋਂ। ਇਹਨਾਂ ਨੂੰ ਕੌਣ ਫੰਡਿੰਗ ਕਰਦਾ ਵੀਰੇ? ਮੈਂ ਕਿਸੇ ਤੇ ਟਾਰਗੇਟ ਨਹੀਂ ਕਰ ਰਿਹਾ, ਮੈਂ ਕਿਸੇ ਨੂੰ ਇਹ ਨਹੀਂ ਕਹਿ ਰਿਹਾ, ਜਿਵੇਂ ਮੈਂ ਉਹ ਨਹੀਂ ਨੈਂਸੀ ਉਹਨੂੰ ਕਰੀ ਜਾਂਦੀ, ਉਹ ਨਹੀਂ ਕਰੀ, ਮੇਰੀ ਇਹ ਫਿਤਰਤ ਨਹੀਂ।